ਬਟਾਲਾ ਦੇ ਫੋਕਲ ਪੁਆਇੰਟ ਤੇ ਸਥਿਤ ਇੱਕ ਸ਼ਰਾਬ ਦੀ ਦੁਕਾਨ ਦੇ ਨੇੜੇ ਬੰਬ ਵਰਗੀ ਵਸਤੂ ਮਿਲਣ ਕਾਰਨ ਇਲਾਕੇ ਵਿੱਚ دہشت ਦਾ ਮਾਹੌਲ ਪੈਦਾ ਹੋ ਗਿਆ ਹੈ। ਡੀਐਸਪੀ ਸਿਟੀ ਸੰਜੀਵ ਕੁਮਾਰ ਅਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਏ ਅਤੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਅਤੇ ਜਾਂਚ ਸ਼ੁਰੂ ਕਰ ਦਿੱਤੀ। ਅੰਮ੍ਰਿਤਸਰ ਤੋਂ ਬੰਬ ਐਕਸਪਰਟ ਟੀਮ ਨੂੰ ਬੁਲਾਇਆ ਗਿਆ ਸੀ। ਜਾਂਚ ਦੌਰਾਨ ਡੀਐਸਪੀ ਸਿਟੀ ਨੇ ਕਿਹਾ ਕਿ ਇਹ ਅਸਲੀ ਬੰਬ ਨਹੀਂ ਹੈ। ਇਸ ਨੂੰ ਕਿਸੇ ਨੇ دہشت ਫੈਲਾਉਣ ਲਈ ਤਰਾਰਤ ਵਜੋਂ ਉੱਥੇ ਰੱਖਿਆ ਹੈ ਅਤੇ ਕਿਹਾ ਕਿ ਦੋਸ਼ੀ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆ ਕਿਹਦਾ ਨਾ ਉਹ ਸਾਡੀ ਤੋਂ ਹੁਸ਼ਿਆ ਦਾ ਕੋਈ ਨਹੀਂ ਤੁਹਾਡੀ ਕਿਤੇ ਵੀ ਨਹੀਂ ਹਾਂਜੀ ਕੀ ਹੈ ਕੀ ਦੀ ਹੈ ਇੱਕ ਸੋਸ਼ਲ ਮੀਡੀਆ ਤੇ ਸਿਰੇ ਇੱਕ ਪੋਸਟ ਹੋ ਗਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ ਉਹ ਤੇ ਮੌਕੇ ਤੇ ਪਹੁੰਚੇ ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡਮੀ ਲੱਗ ਰਿਹਾ ਪਰ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ ਪਰ ਪ੍ਰਿਕਾਸ਼ਨਸ ਮੀਜਰਸ ਲਈ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸ ਕਰਵਾ ਰਹੇ ਆ ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਫੋਨ ਦਿੰਦੀ ਕਿ ਕੀ ਚੀਜ਼ ਹੈ ਜੋ ਇਨੀਸ਼ੀਅਲ ਲੱਗੀ ਹੈ ਨਾ ਜਿਸ ਦਾ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ ਤੇ ਇਸ ਕਰਕੇ ਉਹ ਲੱਗਦਾ ਪੈ ਕੇ ਕੁਛ ਕਿਸੇ ਨੇ ਵੈਸੇ ਹੀ ਸ਼ਰਾਰਤਾਂ ਨਾ ਕੀਤੀ ਹੋਵੇ ਪਰ ਫਿਰ ਵੀ ਅਸੀਂ ਸਾਰੀ ਪ੍ਰਿਕਾਸ਼ਨਸ ਲੈਂਦੇ ਹੋਏ ਹਾਂ ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਜਾਏਗਾ ਬੜਾ ਸਾਈਡ ਤੇ ਉਹ ਕਿ ਬੀਡੀ ਟੀਮ ਆਈ ਉਹਨਾਂ ਨੂੰ ਆਪਣਾ ਕੰਮ ਕਰ ਰਹੇ ਸਰ ਕੋਸਟਰਾ ਕਿੰਨੀ ਵਾਰੀ ਵੀ ਲਈ ਗਈ ਮੈਨੂੰ ਅਫਵਾਦ ਉਹ ਉਹ ਤਾਂ ਮੈਨੂੰ ਹਜਰੀ ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ ਇਸ ਤਰੀਕੇ ਨਾਲ ਮੈਨੂੰ ਨਹੀਂ ਲੱਗ ਰਿਹਾ ਕਿ ਕਿਸ ਤਰ੍ਹਾਂ ਮਿਲਦੀ ਹੈ ਉਹਦੇ ਸੋਸ਼ਲ ਮੀਡੀਆ ਦੇ ਥਰੂ ਮਿਲਦੀ ਸਰ ਵੇਖ ਕੇ ਬੰਬ ਕਿਹੜਾ ਲੱਗ ਰਿਹਾ ਜੀ ਫਿਲਹਾਲ ਨਹੀਂ ਇਹਦਾ ਉਹ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਾਂਗੇ ਚੈੱਕ ਕਰਨੇ ਇਹ ਟਾਈਪ ਹੈਗਾ ਜੀ ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿਹਦੇ ਦੋ ਪਾਰਟ ਆਪਸ ਵਿੱਚ نیچے ਤੋਂ ਜਿਸ ਤਰ੍ਹਾਂ ਅਸੀਂ ਫੈਵੀ ਕਿਉਂਕਿ ਇਹ ਦੂਸਰੇ ਨਾਲ ਜੋੜੇ ਨਹੀਂ ਹੁੰਦੇ ਬੀਡੀ ਟੀਮ ਬੁਲਾ ਲਈ ਹੈ ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ ਕੋਈ ਸੀਸੀਟੀਵੀ ਵਗੈਰਾ ਨਹੀਂ ਨਹੀਂ ਅਜੇ ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟਾਫ ਇਹੀ ਹੈ ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ ਪਹਿਲੇ ਸਾਡਾ ਜਿਹੜਾ ਸਟਾਫ ਹੈਗੇ ਇਹਨੂੰ ਇਸ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਰ ਹੈ ਅੰਦਾਜ਼ਾ ਕਿੰਨੇ ਘੰਟੇ ਤੱਕ ਦੀ ਰੱਖੀ ਜਾ ਸਕਦੀ ਹੈ ਨਹੀਂ ਇਹ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਤੇ ਲੇਟ ਮੈਚ ਦੀ ਜੀ ਇੱਥੇ ਜਿਸ ਜਿੱਕੇ ਦਾ ਫੋਕਲ ਪੁਆਇੰਟ ਹੈ ਬਹੁਤ سارے ਹਜ਼ਾਰਾਂ ਲੋਕ ਇੰਡਸਟਰੀ ਨਹੀਂ ਨਹੀਂ ਇੰਡਸਟਰੀ ਇੰਡਸਟਰੀ ਹੈ ਇੱਥੇ ਮੇਨਲੀ ਬੇਸਿਕਲੀ ਰੈ residensial area ਜੇ ਚਾਰਟ ਸ਼ੁਰੂ ਕਰ ਦਿੱਤੀ ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਆ ਕੀ ਲੱਗਦਾ ਕੀ ਹੋ ਸਕਦਾ ਨਹੀਂ ਇੱਕ ਜਿੱਤੇ ਇੱਕ ਧਮਾਕਾ ਹੀ ਆਪਣੇ ਆਪ ਤੇ ਬੜੀ ਵਧੀ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਵੈਸੇ ਇੰਡਸਟਰੀ ਏਰੀਆ ਗਾਇ ਤੇ ਰਿਹائش ਨਹੀਂ ਹੈਗੀ ਫੈਕਟਰੀਆਂ ਦੀ ਜਿਹੜੀ ਇੱਥੇ ਹੈਗਾ ਉਹਦੀ ਬੈਕਸਾਈਡ ਤੇ ਜਿੱਦਾਂ ਹੁੰਦਾ ਨੇ ਪੋਸਟ ਵਿੱਚ ਲਿਖਿਆ ਕਿ ਖਾਸਪੋਰਟ ਤੇ ਸ਼ਰਾਬ ਦੇ ਠੇਕੇ ਨੂੰ ਨਿਸ਼ਾਨਾ ਬਣਾ ਰਹੇ ਹੋ ਕਹਿ ਰਹੇ ਕਿ ਨੌਜਵਾਨੀ ਖਰਾਬ ਕੀਤੀ ਜਾ ਰਹੀ ਨਹੀਂ ਇਹਦੇ ਬਾਰੇ ਨਹੀਂ ਮੈਨੂੰ ਅਜੇ ਤੱਕ ਕੁਝ ਕਹਿ ਸਕਦਾ ਬਾਕੀ ਜਿਹੜੀ ਮੈਂ ਤੁਸੀਂ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ ਉਹ ਮੈਂ ਰੀਫਰਸਟੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਇਹ ਵੀ ਦਿੰਨੇ ਨਾ ਪਤਾਗਾ ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਕਿੰਨਾ ਹੈ ਕਿ ਠੀਕਾ ਜੀ ਸ਼ਰਾਬ ਦਾ ਨਹੀਂ ਇਹ ਸਾਰਾ ਦੇਖ ਲੈਣੇ ਆ ਜੀ ਧੰਨਵਾਦ